ਲਓ ਜੀ, ਬਠਿੰਡਾ ਵਾਲਿਆਂ ਵਾਸਤੇ ਬਹੁਤ ਸੋਹਣਾ ਤੋਹਫਾ, ਇੱਕ ਸੈਰਗਾਹ ਇੱਕ ਕਿਲੋਮੀਟਰ ਲੰਬੀ ਬਣਨ ਜਾ ਰਹੀ ਹੈ। ਮਾਤਾ ਵੈਸ਼ਨੋ ਦੇਵੀ ਦਾ ਮੰਦਿਰ ਜਿਹੜਾ ਹੈਗਾ ਪਟੇਲ ਨਗਰ 'ਚ, ਉਹਦੇ ਬਿਲਕੁਲ ਆਪੋਜ਼ਿਟ ਰਿੰਗ ਰੋਡ ਹੈ ਜਿਹੜਾ, ਉੱਥੇ ਇਹਦਾ ਗੇਟ ਹੈ। ਅਤੇ ਇਹ ਇੱਕ ਕਿਲੋਮੀਟਰ ਲੰਬੀ ਸੈਰਗਾਹ ਇੰਨੀ ਸੋਹਣੀ, ਇੰਨੀ ਮਨਮੋਹਕ ਹੋਣੀ ਹੈ, ਇੰਨੀ ਵੱਖਰੀ ਹੋਣੀ ਹੈ। ਆਹ ਇੱਧਰ ਸੈਲਫੀ ਪੁਆਇੰਟ ਹੈ। ਸੈਲਫੀ ਪੁਆਇੰਟ ਦੇ ਵਿੱਚ ਇੱਕ ਨਵਾਂ ਕੰਸੈਪਟ ਇਹਦੇ ਵਿੱਚ ਰੱਖਿਆ ਗਿਆ, ਉਹ ਵੀ ਤੁਹਾਨੂੰ ਦੱਸਾਂਗੇ। ਚੇਅਰਮੈਨ ਭੱਲਾ ਜਿਹੜੇ ਹੈਗੇ ਆ, ਜਤਿੰਦਰ ਭੱਲਾ ਜੀ improvement trust ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਤਮਾਮ ਡਿਟੇਲ ਲਵਾਂਗੇ। ਅਤੇ ਸ਼ੋਰਟ 'ਚ ਤੁਹਾਨੂੰ ਦੱਸ ਦਈਏ ਕਿ ਇੱਧਰ ਜਿਹੜੇ ਇੱਕ ਕਿਲੋਮੀਟਰ ਸੈਰਗਾਹ ਦੇ ਵਿੱਚ, ਇਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਫੁੱਲ ਜਿਹੜੇ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਗੇ। ਚੰਡੀਗੜ੍ਹ ਤੋਂ ਜਿਹੜੇ ਬਟਰਫਲਾਈ ਪਾਰਕ ਹੈ, ਉਹਦੇ ਵਿੱਚੋਂ ਇੱਕ ਫੁੱਲ ਲਿਆਤੇ ਗਿਆ, ਬਟਰਫਲਾਈ ਨੂੰ ਜਿਹੜੇ ਤਿਤਲੀਆਂ ਨੂੰ ਆਕਰਸ਼ਿਤ ਕਰਦੇ ਆ। ਇੱਥੇ ਨੀਂਹ ਪੱਥਰ ਰੱਖਿਆ ਜਾਣਾ ਜੀ, ਕੰਮ ਚੱਲੀ ਜਾਂਦਾ ਪੂਰਾ ਜ਼ੋਰਾਂ ਸ਼ੋਰਾਂ 'ਤੇ। ਅਤੇ ਇੱਥੇ ਫੁੱਲ ਲੱਗੇ ਹੋਏ ਆ ਵੱਖ-ਵੱਖ ਤਰ੍ਹਾਂ ਦੇ ਰੰਗ ਬਿਰੰਗੇ ਫੁੱਲ, ਜਿਹੜੇ ਕਿ ਕਿਸੇ ਵੀ ਪਾਰਕ ਵਾਸਤੇ ਸੁੰਦਰ ਬਣਾਉਣ ਵਾਸਤੇ ਜ਼ਰੂਰੀ ਹੁੰਦੇ ਆ। ਅਤੇ ਇੱਕ ਹੋਰ ਖਾਸ ਗੱਲ ਹੈ, ਇਹਦੇ ਵਿੱਚ ਕੋਈ ਵੀ ਜਿੰਨੀਆਂ ਚੀਜ਼ਾਂ ਨੈਚੁਰਲ ਵਰਤੀਆਂ ਗਈਆਂ। ਆਹ ਦੇਖੋ, ਡਸਟਬਿਨ ਜਿਹੜਾ ਹੈਗਾ ਉਹ ਲੱਕੜ ਦਾ ਬਣਾਇਆ ਗਿਆ ਅਤੇ ਜਿਹੜੀ ਬਾਹਰ ਰੇਲਿੰਗ ਹੈ ਉਹ ਵੀ ਲੱਕੜ ਦੀ ਆ, ਗੇਟ ਵੀ ਲੱਕੜ ਦਾ ਬਣਨਾ ਅਤੇ ਸਾਰਾ ਕੁਝ ਨੈਚੁਰਲ ਵਰਤਿਆ ਗਿਆ ਤਾਂ ਕਿ ਇੱਕ ਸੋਹਣਾ ਲੱਗੇ, ਨੈਚੁਰਲ ਮਾਹੌਲ ਲੱਗੇ। ਆਹ ਭੱਲਾ ਸਾਹਿਬ ਖੜ੍ਹੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਚੇਅਰਮੈਨ ਸਾਹਿਬ ਨਾਲ, ਜਿਨ੍ਹਾਂ ਦੇ ਕੋਸ਼ਿਸ਼ਾਂ ਸਦਕਾ ਇਹ ਬਣ ਰਹੀ ਹੈ ਸੈਰਗਾਹ। ਇੱਥੇ ਦਰਖਤ, ਹਰਿਆਲੀ ਪੂਰੀ ਫੁੱਲ ਹੋਣੀ ਹੈ ਅਤੇ ਆਹ ਅੱਡ ਅੱਡ ਤਰ੍ਹਾਂ ਦੇ ਜਿਹੜੇ ਫੁੱਲ ਰੰਗ ਬਿਰੰਗੇ ਤੁਸੀਂ ਦੇਖ ਸਕਦੇ ਹੋ। ਪਾਰਕ ਦੀ ਜਿਹੜੀ ਸੈਰਗਾਹ ਦੀ ਸੁੰਦਰਤਾ ਵਧਾਉਣ ਵਾਸਤੇ, ਜਿਹੜਾ ਕੋਈ ਟੈਨਸ਼ਨ ਦੇ ਵਿੱਚ ਹੋਊਗਾ ਤਾਂ ਇੱਥੇ ਆ ਕੇ ਬਹਿ ਜੇ ਤਾਂ ਟੈਨਸ਼ਨ ਖਤਮ ਹੋ ਜਾਂਦੀ ਹੈ। ਇਹ ਕੁਦਰਤ ਦੇ ਨੇੜੇ ਹੋ ਕੇ, ਕੁਦਰਤ ਦੇ ਇੱਕ ਮਿੱਕ ਜਦੋਂ ਹੁੰਦੇ ਹਾਂ ਆਪਾਂ ਤਾਂ ਟੈਨਸ਼ਨ ਨਹੀਂ ਰਹਿੰਦੀ। ਇੱਕ ਸਿਹਤ ਵਾਸਤੇ ਘੁੰਮਣਾ ਬਹੁਤ ਜ਼ਰੂਰੀ ਹੁੰਦਾ, ਇੱਕ ਚੰਗਾ ਮਾਹੌਲ ਮਿਲ ਜੇ ਘੁੰਮਣ ਵਾਸਤੇ ਤਾਂ ਹੋਰ ਵਧੀਆ ਗੱਲ ਹੈ। ਅਤੇ ਇੱਕ ਆਹ ਤੁਸੀਂ ਇਹ ਪੱਥਰ ਦੇਖ ਲਓ ਜਿਹੜੇ, ਇੱਕ ਐਕੂ ਪ੍ਰੈਸ਼ਰ ਪੁਆਇੰਟ ਬਣਾਏ ਆ ਕਈ ਇਹਦੇ ਵਿੱਚ ਪਾਰਕ ਦੇ ਵਿੱਚ। ਨੰਗੇ ਪੈਰ 'ਤੇ ਤੁਰੋਂਗੇ ਤਾਂ ਬਲੱਡ ਸਰਕੂਲੇਸ਼ਨ ਇਹਦਾ ਆਪਣੇ ਸਰੀਰ ਦਾ ਸਹੀ ਹੋ ਜਾਂਦਾ, ਉਹਦੇ ਵਾਸਤੇ ਐਕੂ ਪ੍ਰੈਸ਼ਰ ਪੁਆਇੰਟ ਬਣਾਇਆ ਗਿਆ। ਆਪਾਂ ਉਹਨਾਂ ਤਮਾਮ ਜਾਣਕਾਰੀ ਲਵਾਂਗੇ। ਪੇੜਾਂ 'ਤੇ ਰੰਗ ਕੀਤਾ ਹੋਇਆ, ਸੁੰਦਰ ਮਾਹੌਲ ਬਣ ਜਾਣਾ ਇੱਕ ਪੇੜਾਂ ਦੇ ਉੱਤੇ ਰੰਗ ਜਿਹੜਾ ਕੀਤਾ ਹੋਇਆ। ਅਤੇ ਜਿਹੜੇ ਬਟਰਫਲਾਈ ਇੱਥੇ ਫੁੱਲ ਲੱਗੇ ਆ, ਲੱਗਣਗੇ ਜਿਹੜੇ, ਉਹਨਾਂ ਨੂੰ ਉਹਨਾਂ 'ਤੇ ਆਕਰਸ਼ਿਤ ਹੁੰਦੀਆਂ ਨੇ ਤਿਤਲੀਆਂ, ਅਤੇ ਤਿਤਲੀਆਂ ਵੀ ਇੱਥੇ ਤੁਸੀਂ ਦੇਖ ਦੇਖੋਗੇ, ਤੁਹਾਨੂੰ ਦਿਖਾਵਾਂਗੇ ਅੱਗੇ। ਅਸੀਂ ਸ਼ੋਟ ਵੀ ਲਏ ਆ, ਉਹ ਤੁਹਾਨੂੰ ਲਾਸਟ ਦੇ ਵਿੱਚ ਦਿਖਾ ਦਾਂਗੇ ਜਾਂ ਵਿੱਚ ਦਿਖਾ ਦਾਂਗੇ ਵੀਡੀਓ ਦੇ। ਪਰ ਫਿਲਹਾਲ ਆਪਾਂ ਭੱਲਾ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਹੋਰ ਕੀ ਕੀ ਖਾਸੀਅਤਾਂ ਨੇ, ਕਦੋਂ ਤੱਕ ਇਹ ਪੂਰਾ ਹੋ ਜਾਣਾ ਪਾਰਕ, ਕਦੋਂ ਇਹਦਾ ਉਦਘਾਟਨ ਕਰਨਾ ਇਸ ਲੋਕਾਂ ਦੀ ਸੈਰ ਵਾਸਤੇ, ਅਤੇ ਕੀ ਕੁਛ ਇਹਦੇ ਵਿੱਚ ਲਗਾਇਆ, ਕਿਹੜੇ ਕਿਹੜੇ ਪੇੜ ਲਗਾਏ ਆ, ਤਮਾਮ ਗੱਲਬਾਤ ਕਰਦੇ ਹਾਂ ਆਪਾਂ। ਜਿਹੜੇ ਜਤਿੰਦਰ ਸਿੰਘ ਭੱਲਾ ਜੀ ਹੈ ਚੇਅਰਮੈਨ ਸਾਹਿਬ, ਇੱਧਰ ਛਾਉਣੀ ਦਾ ਬਿਲਕੁਲ ਨਾਲ ਲੱਗਦਾ, ਪਿੱਠ ਲੱਗਦੀ ਹੈ, ਹਰਿਆਲੀ ਉੱਧਰ ਵੀ ਬਹੁਤ ਹੈ ਅਤੇ ਕੁਛ ਹਰਿਆਲੀ ਇੱਧਰ ਹੋ ਜਾਣੀ। ਟੈਂਪਰੇਚਰ ਜਿਹੜਾ ਹੈਗਾ ਸ਼ਹਿਰ ਦੇ ਨਾਲੋਂ, ਟਰੈਫਿਕ ਦੇ ਨਾਲੋਂ ਬਹੁਤ ਘੱਟ, ਇੱਥੇ ਤਿੰਨ ਚਾਰ ਡਿਗਰੀ ਲਗਭਗ ਘੱਟ ਹੋਣਾ। ਆਪਾਂ ਹੁਣ ਗੱਲਬਾਤ ਕਰਦੇ ਹਾਂ ਭੱਲਾ ਜੀ ਨਾਲ, ਜਤਿੰਦਰ ਭੱਲਾ ਜੀ ਨਾਲ।
ਸੋ ਸੈਰਗਾਹ ਕਿਸ ਤਰ੍ਹਾਂ ਦੀ ਸੈਰਗਾਹ ਬਣਾਈ ਗਈ ਹੈ?
ਇਹ ਸੈਰਗਾਹ ਨਿਵੇਕਲੀ ਸੈਰਗਾਹ ਹੈ। ਇਸ ਤਰ੍ਹਾਂ ਦੀ ਸੈਰਗਾਹ ਤੁਹਾਨੂੰ ਪੰਜਾਬ 'ਚ ਕਦੇ ਦੇਖਣ ਨੂੰ ਮਿਲੂਗੀ। ਔਰ ਦੂਸਰੀ ਗੱਲ, ਇਹ ਸੈਰਗਾਹ ਸਾਡਾ ਆਜ਼ਾਦੀ ਦਾ ਪਰਵਾਨਾ ਸ਼ਹੀਦ ਕਰਤਾਰ ਸਿੰਘ ਸਰਾਭਾ, ਜਿਹਨੂੰ ਉੱਡਣਾ ਸੱਪ ਕਿਹਾ ਜਾਂਦਾ ਸੀਗਾ, ਜਿਹੜਾ ਪਹਿਲਾ ਜਿਹੜਾ ਸੀਗਾ ਪੰਜਾਬੀ ਪਾਇਲਟ ਸੀਗਾ ਇੱਕ, ਜਿਸ ਨੇ ਆਜ਼ਾਦੀ ਦੀ ਲਹਿਰ ਖੜ੍ਹੀ ਕੀਤੀ, ਅੰਗਰੇਜ਼ਾਂ ਵਿਰੁੱਧ ਸੰਘਰਸ਼ ਕੀਤਾ ਅਤੇ ਉਸ ਦੀ ਮਿੱਠੀ ਯਾਦ ਨੂੰ ਸਮਰਪਿਤ ਅਸੀਂ ਇਹ ਸੈਰਗਾਹ ਬਣਾਈ। ਇਸ ਦਾ ਨਾਂ ਰੱਖਿਆ ਸ਼ਹੀਦ ਕਰਤਾਰ ਸਿੰਘ ਸਰਾਭਾ ਸੈਰਗਾਹ। ਔਰ ਇਸ ਸੈਰਗਾਹ ਦੀ ਵਿਲੱਖਣਤਾ ਵੀ ਇਸ ਸੈਰਗਾਹ ਨੂੰ ਬਣਾਉਣ ਦੇ ਵਿੱਚ ਕੋਈ ਇੱਟ ਨਹੀਂ ਵਰਤੀ ਗਈ, ਕੋਈ ਲੋਹਾ ਨਹੀਂ ਵਰਤਿਆ ਗਿਆ, ਕੋਈ ਕੰਕਰੀਟ ਨਹੀਂ ਵਰਤੀ ਗਈ। ਇਸ ਦੇ ਵਿੱਚ ਜੇ ਅਸੀਂ ਬੈਠਣ ਵਾਸਤੇ ਬੈਂਚ ਬਣਾਏ ਆ, ਉਹ ਵੀ ਲੱਕੜ ਦੇ। ਜੇ ਅਸੀਂ ਇਹਦੀ ਗ੍ਰਿਲਿੰਗ ਕੀਤੀ ਹੈ, ਉਹ ਵੀ ਬਾਂਸ ਨਾਲ। ਜੇ ਅਸੀਂ ਇਸ ਦੇ ਵਿੱਚ ਡਸਟਬਿਨ ਬਣਾਏ ਨੇ, ਉਹ ਵੀ ਲੱਕੜ ਦੇ। ਸੋ ਨੇਚਰ ਨਾਲ ਪਿਆਰ ਦਿਖਾਉਂਦੀ, ਨੇਚਰ ਨਾਲ ਇੱਕ ਮਿੱਕ ਹੁੰਦੀ, ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਿਤ ਅਰਪਿਤ ਕਰਨ ਵਾਲੀ ਸਭ ਤੋਂ ਸੁਰੱਖਿਅਤ ਜਿਹੜੀ ਇਹ ਸੈਰਗਾਹ। ਸੋ ਇਸ ਸੈਰਗਾਹ ਦੇ ਵਿੱਚ ਨਿੰਮ ਦੇ ਹਜ਼ਾਰਾਂ ਬੂਟੇ ਲੱਗੇ ਹੋਏ ਆ, ਤੁਸੀਂ ਦੇਖ ਰਹੇ ਹੋ। ਇਸ ਸੈਰਗਾਹ ਦੇ ਵਿੱਚ ਜਿਨ੍ਹਾਂ ਬੂਟਿਆਂ 'ਤੇ ਤਿਤਲੀਆਂ ਆਂਡੇ ਦਿੰਦੀਆਂ ਨੇ, ਜਿਹੜੇ ਬੂਟਿਆਂ ਦੇ ਪੱਤੇ ਤਿਤਲੀਆਂ ਖਾਂਦੀਆਂ, ਜਿਨ੍ਹਾਂ ਪੌਦਿਆਂ 'ਤੇ ਤਿਤਲੀਆਂ ਮੰਡਰਾਉਂਦੀਆਂ, ਉਹ ਚਾਰ ਸੌ ਬੂਟਾ ਬਟਰਫਲਾਈ ਪਾਰਕ ਚੰਡੀਗੜ੍ਹ ਤੋਂ ਮੈਂ ਲੈ ਕੇ ਆਂਦਾ। ਕਈ ਦਰਸ਼ਕਾਂ ਨੂੰ ਸੁਣਨ ਦੇ ਵਿੱਚ ਹੈਰਾਨੀ ਹੋਊਗੀ ਕਿ ਇਹ ਜਿਹੜੇ ਪੌਦੇ ਇੱਥੇ ਲੱਗੇ ਆ, ਉਹ ਤਿਤਲੀਆਂ ਦੇ ਪੌਦੇ ਆ। ਉਹਨਾਂ ਪੌਦਿਆਂ 'ਤੇ ਤੁਸੀਂ ਦੇਖੋਗੇ, ਹੁਣ ਵੀ ਛੋਟੇ ਛੋਟੇ ਬੂਟੇ ਆ, ਹਜੇ ਵੀਹ ਕੁ ਦਿਨ ਹੋਏ ਲਾਇਆਂ ਨੂੰ, ਅਤੇ ਜਦੋਂ ਉਹ ਬੂਟੇ ਵੱਡੇ ਹੋ ਗਏ ਤਾਂ ਸਾਡੇ ਸ਼ਹਿਰ ਦੇ ਬੱਚਿਆਂ ਨੂੰ ਤਿਤਲੀਆਂ ਨੂੰ ਬੜਾ ਪਿਆਰ ਹੁੰਦਾ ਬਚਪਨ ਨਾਲ, ਅਤੇ ਉਹ ਤਿਤਲੀਆਂ ਇੱਥੇ ਮੰਡਰਾਉਣਗੀਆਂ, ਸਾਨੂੰ ਖੁਸ਼ੀ ਦੇਣਗੀਆਂ, ਸੁਹੱਪਣ ਦੇ ਵਿੱਚ ਵਾਧਾ ਕਰਨਗੀਆਂ। ਔਰ ਇਸ ਤੋਂ ਇਲਾਵਾ ਇਸ ਸੈਰਗਾਹ ਦੇ ਵਿੱਚ ਜਿੱਥੇ ਛੋਟੇ ਛੋਟੇ ਫੁੱਲਾਂ ਵਾਲੇ ਹਜ਼ਾਰਾਂ ਰੁੱਖ ਲੱਗੇ ਹੋਏ ਆ, ਉੱਥੇ ਇਸ ਦੇ ਵਿੱਚ ਅਸੀਂ ਜਿਹੜੇ ਐਕੂਪ੍ਰੈਸ਼ਰ ਜ਼ੋਨ ਬਣਾਏ ਆ, ਛੋਟੇ ਛੋਟੀਆਂ ਪੱਥਰ ਦੀਆਂ ਗੋਲ ਗੋਲ ਡਲੀਆਂ ਦੇ ਨਾਲ ਛੇ ਐਕੂਪ੍ਰੈਸ਼ਰ ਜ਼ੋਨ ਹੈ। ਅਤੇ ਮੈਂ ਵੀ ਉਹਨਾਂ ਐਕੂਪ੍ਰੈਸ਼ਰ ਡਲੀਆਂ 'ਤੇ ਕਦੇ ਕਦੇ ਤੁਰਨ ਦਾ ਮੌਕਾ ਮਿਲਦਾ। ਸਾਰਾ ਜੇ ਜਿਹੜਾ ਵਿਅਕਤੀ ਉਹ ਛੇ ਦੇ ਛੇ ਐਕੂਪ੍ਰੈਸ਼ਰ ਜ਼ੋਨ 'ਤੇ ਸੈਰ ਕਰ ਲਏ, ਪਾਰ ਕਰ ਜੇ, ਮੈਂ ਕਹਿੰਦਾ ਉਹਨੂੰ ਬਿਮਾਰੀ ਕੋਈ ਲੱਗ ਹੀ ਨਹੀਂ ਸਕਦੀ। ਇੰਨਾ ਕੁ ਵਧੀਆ ਜ਼ੋਨ ਬਣੇ ਵੇ ਆ। ਸਾਰੇ ਸਾਡੇ ਪੈਰਾਂ ਵਿਚਲੇ ਜਿਹੜੇ ਪ੍ਰੈਸ਼ਰ ਜਿਹੜੇ ਹੈਗੇ ਪੁਆਇੰਟਸ, ਉਹ ਉਹ ਪ੍ਰੈਸ਼ਰਾਈਜ਼ ਹੁੰਦੇ ਨੇ ਅਤੇ ਤੁਹਾਡੀ ਸਾਰੀ ਬੋਡੀ ਰਿਲੈਕਸ ਹੋ ਜਾਂਦੀ ਹੈ। ਸੋ ਇੱਕ ਸਭ ਤੋਂ ਵੱਡੀ ਗੱਲ ਕਿ ਅਸੀਂ ਇਹਦੇ ਵਿੱਚ ਇੱਕ ਬਠਿੰਡੇ ਦੀ ਵਿਰਾਸਤ, ਬਠਿੰਡਾ ਦਾ ਮਾਨਾਂ ਅਤੇ ਸ਼ਾਨਾਂ ਮੱਤੀ ਇਤਿਹਾਸ, ਬਠਿੰਡੇ ਦੀਆਂ ਵੱਖ-ਵੱਖ ਸੰਸਥਾਵਾਂ ਨੂੰ ਦਰਸਾਉਂਦਾ ਇੱਕ ਸੈਲਫੀ ਪੁਆਇੰਟ ਬਣਾਇਆ ਵਾ। ਉਸ ਦਾ ਲਾਈਟ ਲਾਈਟਿੰਗ ਹੁੰਦੀ ਉਹਦੇ ਵਿੱਚ, ਸਾਡਾ ਬਠਿੰਡਾ ਸਾਡਾ ਮਾਣ। ਬਠਿੰਡੇ ਦੇ ਵਿੱਚ ਸਾਡਾ ਦਿਲ ਧੜਕਦਾ, ਬੜਾ ਸੋਹਣਾ ਸ਼ਹਿਰ ਆ, ਇਤਿਹਾਸਕ ਸ਼ਹਿਰ ਹੈ। ਸੋ ਬਠਿੰਡੇ ਦੀਆਂ ਜੋ ਬਿਲਡਿੰਗਾਂ ਨੇ, ਜਿਵੇਂ ਸਾਡਾ ਏਮਜ਼, ਸਾਡੀ ਟੈਕਨੀਕਲ ਯੂਨੀਵਰਸਿਟੀ ਮਹਾਰਾਜਾ ਰਣਜੀਤ ਸਿੰਘ, ਜਿਵੇਂ ਸਾਡਾ ਰਜਿੰਦਰਾ ਕਾਲਜ, ਜਿਵੇਂ ਘਨੱਈਆ ਚੌਂਕ, ਜਿਵੇਂ ਥਰਮਲ, ਜਿਵੇਂ ਰੋਜ਼ ਗਾਰਡਨ, ਜਿਵੇਂ ਸਾਡੀਆਂ ਝੀਲਾਂ, ਜਿਵੇਂ ਸਾਡਾ ਘਨੱਈਆ ਚੌਂਕ, ਜਿਵੇਂ ਸਾਡਾ ਗੁਰਦੁਆਰਾ ਸ਼੍ਰੀ ਕਿਲ੍ਹਾ ਸਾਹਿਬ, ਗੁਰਦੁਆਰਾ ਸ਼੍ਰੀ ਹਾਜੀ ਰਤਨ ਸਾਹਿਬ, ਇਹ ਸਾਰੀਆਂ ਜਿਹੜੀਆਂ ਸੰਸਥਾਵਾਂ ਦੀਆਂ, ਸਾਡੇ ਮੰਦਰਾਂ, ਗੁਰਦੁਆਰਿਆਂ ਦੀਆਂ, ਧਾਰਮਿਕ ਸਥਾਨਾਂ ਦੀਆਂ, ਕਿਲ੍ਹੇ ਦੀਆਂ ਤਸਵੀਰਾਂ ਤੁਹਾਨੂੰ ਉਹਦੇ ਵਿੱਚ ਦੇਖਣ ਨੂੰ ਮਿਲਣਗੀਆਂ। ਵੱਡਾ ਸਾਰਾ ਵੀਹ ਪੰਦਰਾਂ ਵੀਹ ਫੁੱਟ ਲੰਮਾ, ਉਹ ਚਾਰ ਫੁੱਟ ਉੱਚਾ। ਜਦੋਂ ਲਾਈਟਿੰਗ ਹੁੰਦੀ ਹੈ ਤਾਂ ਲੋਕ ਫਿਰ ਆਪਦੀ ਜ਼ਿੰਦਗੀ ਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਆ। ਕੋਈ ਕਹਿੰਦਾ ਮੈਂ ਰਜਿੰਦਰਾ ਕਾਲਜ ਪੜ੍ਹਦਾ ਰਿਹਾ, ਕੋਈ ਕਹਿੰਦਾ ਸਾਡਾ ਕਿਲ੍ਹਾ ਸਾਹਿਬ ਆ ਗਿਆ, ਕੋਈ ਕਹਿੰਦਾ ਸਾਡਾ ਗੁਰਦੁਆਰਾ ਸਾਹਿਬ ਆ ਗਿਆ, ਕੋਈ ਕਹਿੰਦਾ ਸਾਡੀ ਯੂਨੀਵਰਸਿਟੀ ਆ ਗਈ, ਕੋਈ ਕਹਿੰਦਾ ਆਹ ਸਾਡਾ ਥਰਮਲ ਆ ਗਿਆ, ਕੋਈ ਕਹਿੰਦਾ ਸਾਡੀ ਝੀਲਾਂ ਆ ਗਈਆਂ। ਸੋ ਮਤਲਬ ਅਸੀਂ ਇਹ ਸੈਰਗਾਹ ਪੂਰੇ ਮਨ ਤੋਂ, ਪੂਰੇ ਦਿਲ ਤੋਂ, ਬੜੇ ਚਾਵਾਂ ਦੇ ਨਾਲ, ਬੜੇ ਮਲਾਰਾਂ ਦੇ ਨਾਲ, ਬੜਾ ਕੁਝ ਸੋਚ ਸਮਝ ਕੇ ਇਹ ਬਣਾਈ ਹੈ ਲੋਕਾਂ ਦੀ ਸੇਵਾ ਦੇ ਵਿੱਚ। ਇਸ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਸੀ ਐਮ ਸਾਹਿਬ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਨੂੰ ਸਾਰਾ ਉਹਨਾਂ ਨੇ ਇਸ ਪ੍ਰੋਜੈਕਟ ਬਾਰੇ ਜਾਣਕਾਰੀ ਲਈ ਵੀ ਹੈ। ਸਾਡੇ ਮਾਣਯੋਗ ਮੰਤਰੀ ਨੇ ਲੋਕਲ ਬਾਡੀ ਦੇ ਬਲਕਾਰ ਸਿੰਘ ਜੀ, ਉਹਨਾਂ ਨੂੰ ਸਾਰਾ ਪਤਾ ਹੈ ਅਤੇ ਉਹ ਆਉਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਇੱਥੇ ਆ ਕੇ ਇਹ ਸੈਰਗਾਹ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਅਰਪਿਤ ਕਰਨੀ ਹੈ। ਸੋ ਮਨ ਨੂੰ ਖੁਸ਼ੀ ਮਿਲ ਰਹੀ ਹੈ, ਮਨ ਨੂੰ ਸਕੂਨ ਮਿਲ ਰਿਹਾ, ਕਿਉਂਕਿ ਜਿਹੜੀ ਕੋਈ ਵੀ ਸਰਕਾਰ ਹੁੰਦੀ ਹੈ ਉਸ ਨੇ ਲੋਕਾਂ ਦੇ ਹਿੱਤ ਦੇ ਵਿੱਚ ਫੈਸਲੇ ਕਰਨੇ ਹੁੰਦੇ ਆ। ਲੋਕ ਕਦੇ ਵੀ ਗਲਤ ਨਹੀਂ ਹੁੰਦੇ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ। ਅਸੀਂ ਸਾਡੇ ਪਿਆਰੇ ਲੋਕਾਂ ਦੀ ਸੇਵਾ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ ਸੈਰਗਾਹ ਉਹਨਾਂ ਸੇਵਾ ਸਮਰਪਿਤ ਕਰਕੇ ਖੁਸ਼ੀ ਮਹਿਸੂਸ ਕਰ ਰਹੇ ਹਾਂ।
ਤੁਸੀਂ ਕਿਹਾ ਜੀ ਇਹ ਪੰਜਾਬ ਦੀ ਇਹ ਨਿਵੇਕਲੀ ਹੈ, ਪੰਜਾਬ 'ਚ ਕਿਤੇ ਦੇਖਣ ਨੂੰ ਨਹੀਂ ਮਿਲੂਗੀ, ਫਿਰ ਇਹ ਤੁਸੀਂ ਆਈਡੀਆ ਕਿੱਥੋਂ ਲਿਆ ਜੀ ਇਹਦਾ?
ਇਹ ਆਈਡੀਆ ਜੀ ਮੇਰੀ ਪਾਰਟੀ ਨੇ ਜਦੋਂ ਗੁਜਰਾਤ ਚੋਣਾਂ ਹੋਈਆਂ ਸੀ ਵਿਧਾਨ ਸਭਾ ਦੀਆਂ, ਮੇਰੀ ਉੱਥੇ ਡਿਊਟੀ ਲੱਗੀ ਸੀ ਅਹਿਮਦਾਬਾਦ ਤੇ ਉਸ ਤੋਂ ਬਾਅਦ ਬੜੌਦਾ। ਬੜੌਦਾ ਦਾ ਜੇ ਇਤਿਹਾਸ ਦੇਖੀਏ, ਉਹ ਵੀ ਬੋਹੜਾਂ ਵਾਲਾ ਸ਼ਹਿਰ ਹੈ। ਬੜੌਦਾ ਦਾ ਜਿਹੜਾ ਨਾਂ ਹੈ, ਬੋਹੜਾਂ ਤੋਂ ਬੜੌਦਾ ਬਣਿਆ। ਸੋ ਉੱਥੇ ਇੱਕ ਸੈਰਗਾਹ ਸੀ ਜਿੱਥੇ ਅਸੀਂ ਸਵੇਰੇ ਤੇ ਸੈਰਗਾਹ ਬਹੁਤ ਲੰਮੀ ਇਸ ਤਰ੍ਹਾਂ ਸੈਰਗਾਹ ਸੀ। ਉੱਥੋਂ ਫਿਰ ਮੈਂ ਜਦੋਂ ਸੈਰ ਉੱਥੇ ਮਨ ਦੇ ਵਿੱਚ ਖਿਆਲ ਆਇਆ ਸੀ ਵੀ ਜੇ ਬੜੌਦਾ ਦੇ ਵਿੱਚ ਸੈਰਗਾਹ ਕਿਸੇ ਨੇ ਬਣਾਈ ਹੈ ਤੇ ਬਠਿੰਡਾ ਦੇ ਵਿੱਚ ਕਿਉਂ ਨਹੀਂ ਬਣਦੀ? ਤੇ ਫਿਰ ਮੈਨੂੰ ਉੱਥੋਂ ਆ ਕੇ ਮੈਨੂੰ improvement trust ਦੀ ਚੇਅਰਮੈਨ ਮਿਲੀ ਸੀ ਗੁਰੂ ਦੀ ਕਿਰਪਾ ਦੇ ਨਾਲ। ਤੇ ਫਿਰ ਉਦੋਂ ਹੀ ਮੈਂ ਸੋਚ ਲਿਆ ਸੀ ਵੀ ਸ਼ਹਿਰ ਦੀ ਝੋਲੀ ਕੋਈ ਇਹੋ ਜਿਹਾ ਪ੍ਰੋਜੈਕਟ ਪਾਉਣਾ ਜਿੱਥੇ ਵਾਤਾਵਰਨ ਦੀ ਗੱਲ ਹੋਵੇ, ਜਿੱਥੇ ਖੁਸ਼ਬੂਆਂ ਦੀ ਗੱਲ ਹੋਵੇ, ਜਿੱਥੇ ਫੁੱਲਾਂ ਦੀ ਗੱਲ ਹੋਵੇ, ਜਿੱਥੇ ਤਿਤਲੀਆਂ ਦੀ ਗੱਲ ਹੋਵੇ, ਜਿੱਥੇ ਬਠਿੰਡੇ ਦੇ ਸੁਹੱਪਣ ਦੀ ਗੱਲ ਹੋਵੇ, ਜਿੱਥੇ ਬਠਿੰਡੇ ਦੀਆਂ ਮਾਣ ਮੱਤੀਆਂ ਸੰਸਥਾਵਾਂ ਦੀ ਗੱਲ ਹੋਵੇ, ਜਿੱਥੇ ਬਜ਼ੁਰਗਾਂ ਦੀ ਸੈਰ ਦੀ ਗੱਲ ਹੋਵੇ, ਜਿੱਥੇ ਤੰਦਰੁਸਤੀ ਦੀ ਗੱਲ ਹੋਵੇ। ਸੋ ਉਹ ਸੁਪਨਾ ਜਿਹੜਾ ਹੈਗਾ ਮੇਰਾ ਸਾਕਾਰ ਹੋਣ ਜਾ ਰਿਹਾ। ਮੇਰੇ ਸਟਾਫ ਨੇ ਮੇਰਾ ਬਹੁਤ ਸਾਥ ਦਿੱਤਾ। ਸਾਡੇ ਠੇਕੇਦਾਰ ਸਾਹਿਬ ਨੇ, ਬਜ਼ੁਰਗ ਨੇ, ਉਹ ਬੜੀ ਮਿਹਨਤ ਦੇ ਨਾਲ ਕੰਮ ਕਰ ਰਹੇ ਨੇ। ਸ਼ਹਿਰ ਨਿਵਾਸੀਆਂ ਦਾ ਬੜਾ ਪਿਆਰ, ਸਤਿਕਾਰ ਤੇ ਮੁਹੱਬਤ ਆ ਜਿਹੜੀ ਇਸ ਪ੍ਰੋਜੈਕਟ ਕਰਕੇ ਮਿਲ ਰਹੀ ਆ। ਤੁਸੀਂ ਆਏ ਹੋ ਮੀਡੀਆ ਸਾਰਾ, ਤੁਸੀਂ ਵੀ ਇਸ ਸੋਹਣੀ ਸੈਰਗਾਹ ਦੀ ਗੱਲ ਕਰਨ ਵਾਸਤੇ, ਇਸ ਬਾਰੇ ਜਾਣਨ ਵਾਸਤੇ, ਦਰਸ਼ਕਾਂ ਨੂੰ ਇਸ ਦੀ ਜਾਣਕਾਰੀ ਦੇਣ ਵਾਸਤੇ ਆਏ ਆ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਲੋਕਾਂ ਨੂੰ ਮੁਬਾਰਕਬਾਦ ਦਿੰਦਾ ਔਰ ਲੋਕਾਂ ਨੂੰ ਨਿਮਰਤਾ, ਪਿਆਰ ਦੇ ਸਤਿਕਾਰ ਸਹਿਤ ਮੈਂ ਬੇਨਤੀ ਕਰਦਾ ਕਿ ਮੈਂ ਇਹ ਸੈਰਗਾਹ ਬੜੇ ਚਾਵਾਂ ਦੇ ਨਾਲ ਬਣਾਈ ਹੈ, ਲੋਕਾਂ ਵਾਸਤੇ ਬਣਾਈ ਹੈ, ਕੋਈ ਅਹਿਸਾਨ ਨਹੀਂ ਕੀਤਾ ਲੋਕਾਂ ਤੇ। ਇੱਕੋ ਬੇਨਤੀ ਹੈ ਵੀ ਇਸ ਨੂੰ ਸੰਭਾਲ ਕੇ ਰੱਖਣਾ, ਇਸ ਦੀ ਸਾਂਭ ਸੰਭਾਲ ਕਰਨੀ ਹੈ, ਇਸ ਦੇ ਵਿੱਚ ਗੰਦ ਨਹੀਂ ਪਾਉਣਾ, ਇਸ ਦੀ ਤੋੜ ਫੋੜ ਨਹੀਂ ਕਰਨੀ, ਇੱਥੇ ਪਲਾਸਟਿਕ ਨਹੀਂ ਸਿੱਟਣੀ, ਜੋ ਵੀ ਕੂੜਾ ਕਚਰਾ ਉਹ ਉਸ ਨੂੰ ਅਸੀਂ ਡਸਟਬਿਨਾਂ ਦੇ ਵਿੱਚ ਪਾਉਣਾ, ਕੂੜਾ ਕਰਕਟ ਕੂੜਾਦਾਨ ਦੇ ਵਿੱਚ ਪਾਉਣਾ, ਇਸ ਸੈਰਗਾਹ ਦੀ ਖੂਬਸੂਰਤੀ ਨੂੰ ਕਾਇਮ ਰੱਖਣਾ, ਇਸ ਸੈਰਗਾਹ ਨੂੰ ਬਣਾ ਮਤਲਬ ਸੰਭਾਲ ਕੇ ਰੱਖਣਾ ਅਤੇ ਇਸ ਸੈਰਗਾਹ ਦੇ ਲਈ ਸਹੂਲਤਾਂ ਉਪਲਬਧ ਕਰਾਉਣਾ, ਕੋਈ ਪੈਸੇ ਦੀ ਗੱਲਬਾਤ, ਉਹ ਸਾਡੀ ਜ਼ਿੰਮੇਵਾਰੀ ਹੈ। ਮੈਂ ਤਾਂ ਇਹ ਵੀ ਪਲਾਨ ਕਰ ਰਿਹਾ, ਸਾਡੇ ਡੀ ਸੀ ਸਾਹਿਬ ਆ ਗਏ ਸ਼ੌਕਤ ਅਹਿਮਦ ਪਰੇ ਜੀ, ਅਤੇ ਉਹਨਾਂ ਦੇ ਨਾਲ ਰਾਏ ਕਰਕੇ, ਮਾਨ ਸਾਹਿਬ ਨਾਲ ਰਾਏ ਕਰਕੇ, ਕਿਉਂਕਿ ਅੱਗੇ ਕਾਰਪੋਰੇਸ਼ਨ ਦੀ ਜਗ੍ਹਾ, ਸੋ ਮੇਰੀ ਕੋਸ਼ਿਸ਼ ਹੈ ਕਿ ਇਸ ਸੈਰਗਾਹ ਨੂੰ ਜਿਵੇਂ ਜਿਵੇਂ ਲੋਕਾਂ ਦਾ ਹੁੰਗਾਰਾ ਮਿਲ ਰਿਹਾ, ਜਿਵੇਂ ਜਿਵੇਂ ਲੋਕ ਕਹਿ ਰਹੇ ਨੇ, ਸਾਡੀ ਕੋਸ਼ਿਸ਼ ਹੋਊਗੀ ਵੀ ਇਸ ਸੈਰਗਾਹ ਨੂੰ ਅੱਧਾ ਕਿਲੋਮੀਟਰ ਹੋਰ।
ਪਹਿਲਾਂ ਕਿੰਨੀ ਲੰਬੀ ਹੈ
ਇਹ? ਇੱਕ ਕਿਲੋਮੀਟਰ ਲੰਮੀ ਹੈ ਜੀ, ਇੱਕ ਕਿਲੋਮੀਟਰ ਲੰਮੀ ਹੈ। ਔਰ ਅਸੀਂ ਇਸ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਅਗਲੀ ਬੁੱਤ ਵੀ ਲਾਵਾਂਗੇ ਔਰ ਸ਼ਹੀਦ ਕਰਤਾਰ ਸਿੰਘ ਦੀ ਇੱਕ ਕਵਿਤਾ ਹੁੰਦੀ ਸੀ ਹਿੰਦ ਵਾਸੀਆਂ ਨੂੰ ਅੰਤਮ ਸੰਦੇਸ਼, ਉਹ ਵੀ ਅਸੀਂ ਇਸ ਸੈਰਗਾਹ ਦੇ ਵਿੱਚ ਲਾਵਾਂਗੇ, ਕਿਉਂਕਿ ਜੋ ਉਸ ਨੇ ਸੰਦੇਸ਼ ਦਿੱਤਾ ਸੀ ਸਾਡੀ ਕੌਮ ਨੂੰ, ਸਾਡੇ ਦੇਸ਼ ਦੇ ਲੋਕਾਂ ਨੂੰ ਕਿ ਮੈਨੂੰ ਭੁੱਲ ਨਾ ਜਾਇਓ। ਅਸੀਂ ਕਰਤਾਰ ਸਿੰਘ ਸਰਾਭੇ ਨੂੰ ਦੱਸਾਂਗੇ ਵੀ ਅਸੀਂ ਤੁਹਾਡੀ ਸੋਚ ਨੂੰ ਨਹੀਂ ਭੁੱਲੇ, ਅਸੀਂ ਹਮੇਸ਼ਾ ਤੁਹਾਨੂੰ ਸਜਦਾ ਕਰਦੇ ਹਾਂ, ਹਮੇਸ਼ਾ ਤੁਹਾਨੂੰ ਸਤਿਕਾਰ ਦੇ ਰਹੇ ਹਾਂ, ਹਮੇਸ਼ਾ ਤੁਹਾਡੇ ਤੋਂ ਕੁਝ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਕਿਉਂਕਿ ਉਹਨਾਂ ਸ਼ਹੀਦਾਂ ਕਰਕੇ ਸਾਡਾ ਦੇਸ਼ ਹੈ, ਸ਼ਹੀਦਾਂ ਕਰਕੇ ਅਸੀਂ ਹਾਂ, ਸੋ ਇਸ ਕਰਕੇ ਸ਼ਹੀਦਾਂ ਨੂੰ ਪਿਆਰ ਸਤਿਕਾਰ ਦੇਣਾ ਹਰ ਦੇਸ਼ ਦੇ ਨਾਗਰਿਕ ਦਾ ਫਰਜ਼ ਹੈ।
ਤਾਂ ਬਠਿੰਡਾ ਵਾਸੀਆਂ ਨੂੰ ਐਡਵਾਂਸ ਦੇ ਵਿੱਚ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇੰਨਾ ਸੋਹਣਾ ਤੋਹਫਾ ਮਿਲਣ ਜਾ ਰਿਹਾ। ਭੱਲਾ ਸਾਹਿਬ ਨੇ ਦੱਸਿਆ ਕਿ ਹੋ ਸਕਦਾ ਤੀਹ ਸਤੰਬਰ ਤੱਕ ਇਹਦੀ ਓਪਨਿੰਗ ਹੋ ਜੇ, ਪੂਰੀ ਤਰ੍ਹਾਂ ਇਹਨੂੰ ਚਲਾ ਦਈਏ ਅਤੇ ਲੋਕਾਂ ਦੇ ਸੈਰ ਕਰਨ ਵਾਸਤੇ ਇੱਕ ਸੁੰਦਰ ਜਗ੍ਹਾ ਮਿਲ ਜੂਗੀ ਬਠਿੰਡਾ ਵਾਸੀਆਂ ਨੂੰ। ਤਾਂ ਭੱਲਾ ਸਾਹਿਬ ਦਾ ਵੀ ਬਹੁਤ ਧੰਨਵਾਦ, ਕਿਉਂਕਿ ਇਸ ਤਰ੍ਹਾਂ ਦੀ ਸੈਰਗਾਹ ਬਠਿੰਡੇ ਵਿੱਚ ਬਹੁਤ ਜ਼ਰੂਰੀ ਸੀ, ਹਰ ਸ਼ਹਿਰ ਵਿੱਚ ਜ਼ਰੂਰੀ ਹੈ, ਤਾਂ ਕਿ ਅਸੀਂ ਨੇਚਰ ਦੇ ਨੇੜੇ ਵੀ ਰਹਿ ਸਕੀਏ, ਸਿਹਤਮੰਦ ਵੀ ਰਹਿ ਸਕੀਏ ਅਤੇ ਇੱਕ ਸ਼ਹਿਰ ਦੀ ਸੁੰਦਰਤਾ ਨੂੰ ਵੀ ਚਾਰ ਚੰਨ ਲੱਗ ਜਾਣ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।